ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਟਾਈਮ ਹੋ ਗਿਆ ਸਾਢੇ ਨੌ ਵਜੇ ਦਾ ਤੇ ਮੈਂ ਗੱਡੀ 'ਚ ਰੱਖ ਲਿਆ ਸਿਲੰਡਰ। ਮੈਂ ਕਿਹਾ ਚਲ ਸਿਲੰਡਰ ਭਰਾ ਲਿਆਉਂਦੇ ਹਾਂ। ਅਜੇ ਤੇ ਵੈਸੇ ਕਾਪੀ ਨਹੀਂ, ਕਨੈਕਸ਼ਨ ਨਹੀਂ ਇੱਥੇ ਲਿਆ ਵੈਸੇ ਆਪਾਂ, ਤੇ ਉੱਧਰ ਕਨੈਕਸ਼ਨ ਮੰਮੀ ਦੇ ਨਾਂ ਸੀ ਤੇ ਉੱਤੋਂ ਕੰਮ ਚੱਲੀ ਜਾਂਦਾ ਸੀ, ਤੇ ਹੁਣ ਇੱਧਰੋਂ ਕਨੈਕਸ਼ਨ ਅਜੇ ਲੈਣਾ ਪੈਣਾ ਆਪਣੇ ਨਾਂ ਤੇ। ਨਾਲੇ ਪੁੱਛ ਗਿੱਛ ਕੇ ਆਉਂਦੇ ਆ ਕਿ ਭਾਰਤ ਦਾ ਕਨੈਕਸ਼ਨ ਕਿੰਨੇ ਦਾ ਵਾ ਤੇ ਕਿਵੇਂ ਆ, ਹਨਾ। ਚਲੋ ਭਾਰਤ ਦਾ ਚਾਹੇ ਇੰਡੀਆ ਦਾ ਲੈਂਦੇ ਆ, ਆਪਣੇ ਕੋਲ ਤੇ ਭਾਰਤ ਦਾ ਹੀ ਆ ਵੈਸੇ ਸਿਲੰਡਰ, ਹਨਾ, ਸਾਰੇ। ਜੇ ਤਾਂ ਹੋ ਸਕਿਆ ਤੇ ਫਿਰ ਭਾਰਤ ਦਾ ਕਨੈਕਸ਼ਨ ਲੈ ਲਾਂਗੇ। ਤੇ ਉਹ ਇਹ ਵੀਰ ਵਾ ਉੱਥੇ ਇੱਕ ਹੈਗਾ, ਉਹਨੂੰ ਕਿਹਾ ਸੀ ਕਿ ਚੱਲ ਕਾਪੀ, ਉਹਦੀ ਕਾਪੀ ਤੋਂ ਸਿਲੰਡਰ ਭਰਾਉਣਾ। ਮੈਂ ਪਿਛਲੀ ਵਾਰ ਮੈਂ ਬਲੈਕ ਹੀ ਭਰਾਇਆ ਸੀ ਵੈਸੇ, ਬਲੈਕ ਥੋੜ੍ਹਾ ਪੰਜ ਦੋ ਤਿੰਨ ਸੌ ਮਹਿੰਗਾ ਪੈਂਦਾ ਵਾ। ਤੇ ਮੁੰਡਾ ਜਾਂਦਾ ਨਾਲ ਦਰਬਾਰ ਸਾਹਿਬ, ਤੇ ਕਹਿੰਦਾ ਮੇਰੀ ਕਾਪੀ ਤੋਂ ਭਰਾ ਲਈ, ਚੱਲ ਅੱਜ ਉਹ ਤੋਂ ਭਰਾ ਲੈਂਦੇ, ਬਾਕੀ ਫਿਰ ਦੇਖਦੇ ਹਾਂ ਨੈਕਸਟ ਮੰਥ ਫਿਰ ਵੇਖਦੇ ਹਾਂ ਕਿ ਜੇ ਹੋ ਸਕਦਾ ਤਾਂ ਫਿਰ ਕਨੈਕਸ਼ਨ ਅਪਲਾਈ ਕਰ ਦਿੰਦੇ। ਹੋਰ ਕਿਵੇਂ ਸਾਰੇ ਠੀਕ ਠਾਕ? ਵਧੀਆ। ਚਲੋ ਫਿਰ ਚੱਲੀਏ। ਤੇ ਪਹੁੰਚ ਗਏ ਏਜੰਸੀ 'ਚ ਭਾਰਤ ਵਾਲਿਆਂ ਦੀ। ਇੱਥੇ ਖਲੋਤੀ ਹੈ ਗੱਡੀ, ਬੁੱਕ ਆਪਾਂ ਕਰਾ ਕੇ ਸਿਲੰਡਰ ਲੈ ਆਏ ਆ ਤੇ ਉਹ ਕਹਿੰਦੇ ਆ ਕਿ ਜਾਂ ਪਰਚੀ ਨਾ ਉੱਥੇ ਕੱਟਤੀ ਆ। ਸਿਲੰਡਰ ਮੈਂ ਲੈਣ ਗਿਆ ਤੇ ਉਹਨਾਂ ਨੇ ਉਹ ਮੈਂ ਇਕਤਾਲੀ ਸੌ ਰੁਪਈਆ ਕਹਿਣ ਡੇ,
ਆਦਾ।
ਆਂਦੇ ਇਕਤਾਲੀ ਸੌ ਰੁਪਈਆ ਮੰਮੀ ਜੇ ਕਨੈਕਸ਼ਨ ਲੈਣਾ ਨਵਾਂ ਤੇ ਇੱਕ ਸਿਲੰਡਰ ਨਾਲ ਰੈਗੂਲੇਟਰ ਤੇ ਪੈਪ ਬਸ, ਆਂਦੇ ਚੁੱਲ੍ਹਾ ਨਹੀਂ ਦੇਣਾ ਨਾਲ।
ਹੂੰ ਹਾਂ, ਇੱਥੇ ਸੁੱਟ ਦੋ। ਚੁੱਲ੍ਹਾ ਦਿੰਦੇ ਹੁੰਦੇ।
ਪੰਜ ਹਜ਼ਾਰ ਦੋ ਤੇ ਫੇਰ ਚੁੱਲ੍ਹਾ। ਮੈਂ ਕਿਹਾ ਵੇਖਦੇ ਆ ਫਿਰ ਕੀ ਬਣਦਾ, ਫਿਰ ਗੈਸ ਚੁੱਲ੍ਹਾ ਰਹਿਣ ਦਿੰਦੇ ਫਿਰ, ਹਨਾ।
ਰਹਿਣ।
ਇਕਤਾਲੀ ਸੌ ਚ ਕਹਿਣ ਡੇ, ਇਕਤਾਲੀ ਸੌ ਰੁਪਈਆ ਤੇ ਚੁੱਲ੍ਹਾ ਫਿਰ ਰਹਿਣ ਦਿੰਦੇ,
ਠੀਕ ਬਹੁਤ। ਰਹਿਣ ਦੇ।
ਚੁੱਲ੍ਹਾ ਨਵਾਂ ਹੀ ਆ, ਰਹਿਣ ਦੋ, ਠੀਕ।
ਉਹ ਤੇ
ਹੂੰ ਲੈ ਵੀ ਕੁੜੀ ਆ ਗਈ ਆ, ਉਹ ਲੇਟ ਹੀ ਆਉਂਦੀ ਹੋਣਾ ਨਾ ਪਿੱਛੇ ਵੇਖ। ਲੈ ਮੰਮੀ ਤੇ ਹੋਣ ਡਈ ਤਿਆਰੀ, ਮੰਮੀ ਚੱਲੀ ਆ ਹੁਣ ਘਰ, ਫਤਿਹ ਸੁੱਤਾ। ਇੱਧਰ ਮੰਮੀ ਕਰਨ ਡੇ ਤਿਆਰੀ ਸ਼ਿਆਰੀ ਆਪਣੀ ਜਾਣ ਦੀ। ਇਹ ਤਾਂ ਬਾਬਾ ਜੀ ਦੀ ਬਾਣੀ ਚੱਲਦੀ ਪਈ ਹੈ। ਸ਼ਾਮ ਦਾ ਟਾਈਮ ਹੋ ਗਿਆ। ਸਾਡਾ ਟੀਵੀ ਨਾ ਰੁਕ ਜਾਂਦਾ ਵਿੱਚ ਵਿੱਚ, ਪਤਾ ਨਹੀਂ ਕੀ ਗੱਲ ਆ। ਉੱਥੇ ਵਧੀਆ ਚੱਲਦਾ ਮੈਨੂੰ ਲੱਗਦਾ, ਉਹ ਜਿਹੜਾ ਬੂਸਟਰ ਲਾ ਕੇ ਨਾ ਜੀਓ ਦਾ, ਉਹ 'ਚ ਥੋੜ੍ਹੀ ਪ੍ਰੋਬਲਮ ਪੈ ਗਈ ਲੱਗਦਾ, ਹਨਾ। ਉੱਥੇ ਵਧੀਆ ਚੱਲਦਾ ਸੀ।
ਇਹ ਜਿਹੜੀ ਹੁਣ ਸੈੱਟ ਚੱਲਣੀ ਫਿਰ।
ਹੁਣ ਤੇਰਾ ਕਹਿੰਦਾ ਇਹ ਵੀ ਨਵਾਂ ਆਵੇ, ਇਹ ਨਹੀਂ ਨਵਾਂ ਵਾਲੇ, ਇਹੋ ਚੱਲਣਾ ਬਹੁਤ ਵਧੀਆ ਟੀਵੀ
ਉਧਰ ਤੇ ਆਵਾਜ਼ ਤੇ ਸੈੱਟ ਕਰਾਉਣੀ।
ਹੈਂ।
ਉਧਰ ਆਵਾਜ਼ ਸੈੱਟ ਕਰਾਉਣੀ।
ਵਾਹ ਯਾਰ, ਉਹ ਨਾ ਉਹ ਸਪੀਕਰ ਜਿਹੇ ਛੋਟੇ ਛੋਟੇ ਲਾ ਕੇ ਰੱਖੇ, ਪਤਾ ਨਹੀਂ ਕਿੱਥੇ ਪਏ ਉਹ, ਵੇਖਦਾ ਉਹ ਵੀ ਲਾ ਦਿੰਦੇ ਨਹੀਂ ਤੇ। ਕੀ ਖਾਣਾ ਫਿਰ, ਕੀ ਲੱਗ ਕੀ ਲੱਗੀ ਮੈਂ ਭਿੰਡੀਆਂ ਨੇ ਲਾ, ਭਿੰਡੀਆਂ ਲੱਗੀ ਪਾਉਣ। ਉਹ ਦਾਲ ਖਤਮ ਹੋ ਗਈ ਰਾਤ ਵਾਲੀ।
ਮਾਂ।
ਕਹਿੰਦੇ ਜੇ ਮੂੰਗੀ ਦਾਲ ਨੀਰੀ ਧਰੀਏ ਫਿਰ ਸਮੈਲ ਆਉਂਦੀ
ਰਹਿਣ ਦੇ।
ਫੇਰ ਹੁਣ ਆਉਂਦੀ ਸਮੈਲ ਭਲਾ।
ਉਹਦੀ ਫਿਰ ਹੁਣ। ਜਦ ਆਈ ਜਦ ਬਣਾ।
ਜੇ ਖਾਣੀ ਤਾਂ ਬਣਾ ਲਓ।
ਬਣਾ ਦੇ ਫਿਰ, ਕੋਈ ਨਹੀਂ।
ਥੋੜੀ ਜਿਹੀ ਬਣਾਉਂਦੀ ਨਾ ਪਹਿਲਾਂ।
ਥੋੜ੍ਹੇ ਜਿਹੇ ਬਣਾਵੀਂ ਐਵੇਂ, ਦੋ ਤੇ ਜਾਣੇ ਮੰਮੀ ਦੇ ਚੱਲੇ ਹੁਣ। ਹੈਂ, ਵੇਖ ਲਾ ਬੇਇੱਜ਼ਤੀ ਕਰਦੀ ਤੇਰੀ।
ਮੈਨੂੰ ਪਤਾ ਗੁੱਸਾ ਕਰਦੀ ਨੀ ਕੁੜੀ ਤੇ।
ਹੈਂ, ਲੈ
ਲੈ ਵੇਲਾ, ਅੱਜ ਗੋਲ ਗੱਪੇ ਖਵਾ ਦੋ ਉਹਨੂੰ।
ਮੰਮੀ ਹੋ ਗਏ ਤਿਆਰ, ਮੰਮੀ ਨੂੰ ਛੱਡ ਆਈ ਹੁਣ ਘਰੇ। ਮੰਮੀ ਫਤਿਹ ਨੂੰ ਕਹਿਣ ਡਈ ਕਿ ਮੈਂ ਚੱਲੀ ਆ। ਫਤਿਹ ਨੇ ਫੇਰ ਆਊਂ ਮੈਂ ਤਿੰਨਾਂ ਚੌਹਾਂ ਦਿਨਾਂ ਨੂੰ।
ਚੱਲ।
ਚਲੋ ਫਿਰ ਮੰਮੀ ਨੂੰ ਛੱਡ ਆਈਏ ਘਰੇ ਫਿਰ। ਮੰਮੀ ਦਾ ਵੀ ਤੁਹਾਨੂੰ ਪਤਾ ਹੀ ਆ ਫਿਰ, ਅੱਗੇ ਤੁਹਾਨੂੰ ਦੱਸਿਆ, ਉਹਨੂੰ ਸਾਰੇ ਪਾਸੇ ਦੇਖਣੇ ਪੈਂਦੇ ਸਿਆਣੇ ਬੰਦੇ ਨੂੰ। ਚਲੋ ਚੱਲੀਏ। ਮੰਮੀ ਹੁਣੀ ਪਹੁੰਚ ਗਏ ਘਰ। ਚਲੋ ਠੀਕ, ਚੰਗਾ। ਹਾਂਜੀ, ਲਈ ਰੋਟੀ ਪਾਣੀ ਫਿਰ।
ਲੈ ਲੈ।
ਮੰਮੀ ਚਲ ਗਏ। ਲਓ ਵੀ ਇਹ 'ਚ ਪਾਣੀ ਪਾਉਣਾ ਪੈਣਾ ਗਰਮ ਕਰਕੇ। ਫਿਲਹਾਲ ਹੁਣ ਛੋਟੇ ਮੋਟੇ ਕੰਮ ਹੁਣ ਮੈਨੂੰ ਕਰਨੇ ਪੈਂਦੇ। ਜਦੋਂ ਮੰਮੀ ਇੱਥੇ ਹੁੰਦੇ, ਚਲੋ ਉਹ ਥੋੜ੍ਹਾ ਬਹੁਤ ਕਰੀ ਜਾਂਦੇ ਲਾਗੇ। ਆਹ ਕਾਕੇ ਦੀ ਬੋਤਲ ਉਬਾਲ ਕੇ ਰੱਖੀ, ਇਹਦੇ ਬਾਅਦ ਚ ਦੇਖਦੇ ਹਾਂ। ਥੋੜ੍ਹੀ ਠੀਕ ਹੀ ਫਤਿਹ ਸਿੰਘ।
ਅੱਜ ਹਰ ਫਤਿਹ ਦੀ ਦਾਦੀ ਚਲ ਗਈ ਤੇ ਕੱਲ ਤੋਂ ਨਾਨੀ ਆਈ।
ਚਲੋ ਕੋਈ ਨਾ ਕੋਈ ਤੇ ਆਵੇ। ਤੇ ਇਹ 'ਚ ਮੈਂ ਪਾਣੀ ਪਾਣੀ ਭਰ ਲਾਂ ਪਹਿਲਾਂ ਯਾਰ ਇਹਦੇ 'ਚ ਹਨਾ, ਇਹਦੇ 'ਚ ਲੈ ਵੀ
ਬੋਤਲ ਹੀ ਲੈ ਆਉਂਦੀ ਨਹੀਂ ਤਾਂ ਫਿਰ
ਨਹੀਂ ਚੌਦਾਂ ਭਰ ਛੱਡਦੇ ਆ, ਰਾਤ ਬਰਾਤੇ ਪੀਣਾ ਪੈਂਦਾ ਕਿਤੇ।
ਭੁੱਖ ਲੱਗੀ ਹੋਈ ਆ।
ਸੁਬਾਹ ਹੋ ਗਈ ਮਾਮੂ, ਸਾਫ਼ ਤੇ ਵੇਲੇ ਤੇ ਸਾਫ਼ ਹੀ ਆ, ਸਾਫ਼ ਹੀ ਆ, ਬਹੁਤ ਸੋਹਣਾ। ਚੱਲ ਲੈ ਵੀ ਰੋਟੀ ਪਾਣੀ ਚੱਲ ਰਿਹਾ ਸਾਡਾ। ਟੁੱਟ ਗਿਆ। ਲਓ ਜੀ ਰੋਟੀ ਪਾਣੀ ਦਾ ਆਪਣਾ ਟਾਈਮ ਟਾਈਮ ਹੋ ਚੁੱਕਾ, ਦਸ ਵੱਜ ਚੁੱਕੇ ਨੇ। ਤੇ ਚਲੋ ਅੱਜ ਆਪਾਂ ਦੋਵੇਂ ਹੀ ਕਰਨਾ, ਮੰਮੀ ਦਾ ਚੱਲ ਗਏ ਨੇ। ਤੁਹਾਨੂੰ ਦੱਸਿਆ ਉਹਨਾਂ ਮੰਮੀ ਨੂੰ ਉਦੋਂ ਦਾ ਵੇਖਣਾ ਪੈਂਦਾ ਆਪਣੇ ਘਰ ਦਾ ਮਾਹੌਲ ਮਾਲ, ਸਿਆਣੇ ਬੰਦੇ ਨੂੰ ਚਾਰ ਚੁਫੇਰੇ ਵੇਖਣਾ ਪੈਂਦਾ ਹੈ ਕਿ ਨਹੀਂ। ਤੇ ਬਾਕੀ ਚਲੋ ਕੋਈ ਨਹੀਂ, ਆਪਣਾ ਅੱਧਾ ਟਾਈਮ ਲੰਘ ਗਿਆ, ਅੱਧਾ ਰਹਿ ਗਿਆ, ਕਿਉਂ ਕਰਨ ਹੈ ਕਿ ਨਹੀਂ।
ਸਹੀ ਗੱਲ।
ਤੇ ਬਾਕੀ ਚਲੋ ਇੱਦਾਂ ਚੱਲੀ ਜਾਣਾ।
ਅੱਜ ਮੈਂ ਸੋਚਿਆ ਚਲੋ ਵੀਰ ਆਊਗਾ ਤੇ ਕੰਮ ਸ਼ੁਰੂ ਕਰਾਂਗੇ ਘਰੇ ਥੋੜ੍ਹਾ ਬਹੁਤ। ਮੈਂ ਕਿਹਾ ਛੋ- ਛੋਟਾ ਮੋਟਾ ਕੰਮ ਕਰੀ ਜਾਣਾ, ਦਰਵਾਜ਼ੇ ਦਰਵੂਜ਼ੇ ਲਾਉਣ ਵਾਲੇ ਆ ਜਾਂ ਕਿੱਧਰ ਹੈ ਨਾ, ਦਰਵਾਜ਼ੇ ਲਾਉਣੇ ਤੇ ਬਾਹਰ ਦਾ ਜਾਲੀਆਂ ਲਾਉਣ ਵਾਲਾ ਦਰਵਾਜ਼ਾ। ਉਹ ਮੇਰਾ ਇਰਾਦਾ ਹੈ ਅੱਜ ਸ਼ੁਰੂ ਕਰਦੇ, ਪਰ ਉਹ ਅੱਜ ਵੀਰ ਉਹ ਆਇਆ ਨਹੀਂ। ਮੈਂ ਕੱਲ੍ਹ ਦੇਖਦੇ ਹਾਂ ਫਿਰ, ਨਹੀਂ ਤੇ ਕੱਲ੍ਹ ਨੂੰ ਛੋਟਾ ਮੋਟਾ ਕੰਮ ਕਰਾਂਗੇ ਸ਼ੁਰੂ ਫਿਰ, ਤੇ ਹੌਲੀ ਹੌਲੀ ਕਰਕੇ ਫਿਰ ਸਾਰੇ ਕੰਮ ਕਰੀ ਜਾਣੇ ਆ। ਪਹਿਲਾਂ ਜੋੜੀਆਂ ਚੜਾ ਲਈਏ, ਫਿਰ ਕਿਚਨ ਦਾ ਵੇਖਾਂਗੇ, ਫਿਰ ਬਕਸੇ ਬਕਸੇ ਲੱਗਣੇ ਆ ਜੇ ਹਨਾ, ਫਿਰ ਡਰਾਇੰਗ ਰੂਮ ਦਾ ਦੇਖਾਂਗੇ ਹੌਲੀ ਹੌਲੀ ਕਰਕੇ। ਫਿਰ ਸਾਰੇ ਕੰਮ ਇੱਥੇ ਪੈਨਲ ਪੂਨਲ ਵੀ ਬਣਾਉਣਾ ਵਾ ਇੱਧਰਲੇ ਬੰਨੇ, ਸਾਰਾ ਪੈਨਲ ਪੂਨਲ ਬਣਨ ਵਾਲਾ ਜੇ, ਐਲ ਈ ਡੀ ਪੈਨਲ ਵਾਲਾ ਹਨਾ। ਉੱਥੇ ਅਲਮਾਰੀ ਬਣਾਉਣੀ ਜਿਹੜੀ ਜਗ੍ਹਾ ਛੱਡੀ ਉੱਥੇ। ਤੇ ਬਾਕੀ ਚਲੋ ਹੌਲੀ ਹੌਲੀ ਕੰਮ ਹੋ ਜਾਣੇ ਸਾਰੇ। ਤੇ ਇੱਦਾਂ ਦਿੰਦੇ ਰਹੋ ਪਿਆਰ। ਤੇ ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਸਨੈਪਚੈਟ ਤੇ ਸਾਨੂੰ ਜ਼ਰੂਰ ਐਡ ਕਰੋ। ਖਾ ਲਈ ਫਿਰ ਰੋਟੀ ਪਾਣੀ, ਮਿਲਦੇ ਆ ਤੁਹਾਨੂੰ। ਕਿਉਂ ਜੀ?
ਸਹੀ ਗੱਲ।
ਸਾਰੇ ਸਾਰੇ ਕਮੈਂਟ ਕਰਨ ਡੇ ਹੁਣ ਕਿਰਨ ਕਿਰਨ ਜਿਹੜੀ ਉਹ ਵਲੋਗਿੰਗ ਨਹੀਂ ਕਰਦੀ ਹੁਣ।
ਏਦਾਂ ਸਰੀਰ ਠੀਕ ਨਹੀਂ ਰਹਿੰਦਾ, ਵਲੋਗਿੰਗ ਕੀ ਕਰਨੀ।
ਥੋੜ੍ਹੀ ਬਹੁਤ ਰੈਸਟ ਵੀ ਕਰਦੀ ਆ, ਇੱਦਾਂ ਹੀ ਆ। ਤੇ ਬਾਕੀ ਚਲੋ ਤੇ ਇੱਦਾਂ ਪਿਆਰ ਦਿੰਦੇ ਰਹੋ, ਮਿਲਦੇ ਆ ਫਿਰ ਥੋੜ੍ਹੇ ਟਾਈਮ। ਕਿਉਂ ਵੀ ਕਿ ਆਪਾਂ ਸੋਚਣ ਡੇ ਸੀ, ਮੈਂ ਤੇ ਇੱਕ ਨੂੰ ਸਲਾਹ ਕਰਨ ਡੇ ਸੀ, ਮੈਂ ਕਿਹਾ ਚਲੋ ਅਸੀਂ ਆਪਣਾ ਲੱਕੜ ਦਾ ਕੰਮ ਤੇ ਕਰੀਦਾ ਹੀ ਹੈ ਨਾ, ਤੇ ਅਸੀਂ ਸੋਚਣ ਡੇ ਚਲੋ ਦੁਕਾਨ ਦਾ ਕਰ ਲਈਏ, ਦੁਕਾਨ ਦੇਖਦੇ ਹਾਂ ਜੇ ਦੁਕਾਨ ਕੋਈ ਖੋਲ੍ਹ ਲੈਂਦੇ ਹਾਂ ਨਾ। ਚਲੋ ਕਾਰਪੈਂਟਰ ਦਾ ਕੰਮ ਤੇ ਸਾਡਾ ਚੱਲਣ ਹੀ ਡਿਆ ਨਾ, ਤੇ ਉਸ ਤੋਂ ਬਿਹਤਰ ਵਾ ਕਿ ਕੋਈ ਦੁਕਾਨ ਲੈ ਕੇ ਚਲੋ ਅਜੇ ਕਿਰਨ 'ਤੇ ਅਜੇ ਥੋੜ੍ਹਾ ਟਾਈਮ ਲੱਗਣਾ ਹੀ ਹੈ ਨਾ ਕਿਰਨ ਨੂੰ ਅਜੇ। ਮੈਂ ਕਿਹਾ ਦੁਕਾਨ ਦਕੂਨ ਲੈ ਕੇ ਚਲੋ ਅਗਾਂਹ ਦਾ, ਜਿਵੇਂ ਆਪਾਂ ਅਗਾਂਹ ਦੀ ਸੋਚ, ਚਲੋ ਅਗਾਂਹ ਦੀ ਸੋਚਣੀ ਵੀ ਚਾਹੀਦੀ ਹੈ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਅਗਾਂਹ ਦੀ ਸੋਚ ਇਹ ਸੋਚਣ ਡੇ, ਮੈਂ ਕਿਹਾ ਚਲੋ ਕਿਤੇ ਦੁਕਾਨ ਦਕੂਨ ਲੈ ਕੇ ਕੋਈ ਛੋਟੀ ਮੋਟੀ ਚਲੋ ਦੁਕਾਨ ਖੋਲ੍ਹ ਲੈਂਦੇ ਹਾਂ, ਨਾਲ ਕਿਰਨ ਵੀ ਥੋੜ੍ਹੀ ਬਹੁਤ ਹੈਲਪ ਕਰੀ ਜਾਊਗੀ ਮੇਰੇ ਨਾਲ। ਅਤੇ ਬਾਕੀ ਚਲੋ ਜਿੱਦਾਂ ਵੀ ਹੋਏਗਾ, ਕਿਹੜੀ ਦੁਕਾਨ ਖੋਲ੍ਹਣੀ ਉਹ ਆਪਾਂ ਤੁਹਾਨੂੰ ਨੈਕਸਟ ਵਲੋਗ 'ਚ ਦੱਸਾਂਗੇ ਕਿ ਆਪਾਂ ਸੋਚ ਰਹੇ ਹਾਂ ਕੁਛ ਨਿਆ, ਕੁਝ ਨਵਾਂ ਕਰਨ ਦੀ ਸੋਚਣ ਡੇ। ਮੈਂ ਕਿਹਾ ਚਲੋ ਪਰਮਾਤਮਾ ਗੁਰੂ ਰਾਮਦਾਸ ਕੁਛ ਨਵਾਂ ਕਰਨ ਦੀ ਸੋਚਣ ਡੇ ਕਿ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ। ਅਤੇ ਬਾਕੀ ਚਲੋ ਗੱਲਾਂ ਬਾਤਾਂ ਨੇ ਲੋਕਾਂ ਨੇ ਇੱਦਾਂ ਕਰੀ ਜਾਣੀਆਂ, ਕੋਈ ਗੱਲ ਨਹੀਂ, ਉਹ ਤਾਂ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਣੇ ਵੀ ਆਉਂਦੇ ਵੀ ਰਹਿਣੇ ਆ। ਅਤੇ ਬਾਕੀ ਜਿਨ੍ਹਾਂ ਦੀ ਸੋਚ ਉੱਥੇ ਉਹਨਾਂ ਉੱਥੇ ਉੱਥੇ ਗੱਲਾਂ ਕਰੀ ਜਾਣੀਆਂ। ਅਤੇ ਗੁਰੂ ਰਾਮਦਾਸ ਕਰਨ ਵਾਲਾ ਸਾਰੇ ਕੰਮ। ਮੈਂ ਸੋਚਣ ਡਿਆ ਚਲੋ ਛੋਟੀ ਜਿਹੀ ਦੁਕਾਨ ਲੈ ਕੇ ਕੋਈ ਅਤੇ ਕੋਈ ਕਾਰੋਬਾਰ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਬਾਕੀ ਮਹਾਰਾਜ ਰਾਖਾ ਆਪੇ ਸਾਰੇ ਕੰਮ ਦਾ। ਵੇਖਦੇ ਹਾਂ ਕੋਈ ਇੱਥੇ ਗੁਰਦਾਸਪੁਰ ਰੋਡ 'ਤੇ ਸ਼ਾਇਦ ਆਪਾਂ ਨੂੰ ਦੁਕਾਨ ਮਿਲ ਜੇ। ਟਰਾਈ ਕਰਨ ਡੇ ਮੈਂ ਇੱਕ ਦੋ ਦਿਨ ਦੇ ਵਿੱਚ ਵਿੱਚ, ਕੱਲ੍ਹ ਪਰਸੋਂ ਤੱਕ ਟਰਾਈ ਕਰਨ ਡੇ, ਟਰਾਈ ਕਰਦੇ ਪਏ ਹਾਂ। ਮੈਂ ਕਿਹਾ ਚਲੋ ਕਿ ਦੁਕਾਨ ਮਿਲ ਜੇ, ਚਲੋ ਕਿਰਾਏ 'ਤੇ ਮਿਲ ਜੇ, ਚਲੋ ਚੰਗਾ ਹੀ ਆ। ਅਤੇ ਫਿਰ ਮੈਂ ਕਿਹਾ ਕੋਈ ਕੰਮ ਕਾਰ ਸ਼ੁਰੂ ਕਰਨ ਦੀ ਸੋਚਦੇ ਹਾਂ।
ਤੇ ਬਾਕੀ ਆਹ ਤੇ ਆਪਾਂ ਕਾਰਪੈਂਟਰ ਦਾ ਕੰਮ ਕਰਦੇ ਹਾਂ ਨਾ। ਅੱਗੇ ਵੀ ਮੈਂ ਕਿਹਾ ਸੀ, ਆਪਣੇ ਵੀਰ ਦੀ ਗੁਰਦਾਸਪੁਰ ਰੋਡ 'ਤੇ ਦੁਕਾਨ ਹੈਗੀ। ਜੇ ਕਹਿੰਦੇ ਬੈੱਡ ਵਗੈਰਾ, ਬੈੱਡ, ਸੋਫੇ, ਕਿਸੇ ਵੀ ਲੱਕੜ ਦਾ ਕਿਸੇ ਵੀ ਤਰ੍ਹਾਂ ਦਾ ਸਮਾਨ ਲੈਣਾ ਹੋਵੇ, ਆਰਡਰ 'ਤੇ ਕੋਈ ਵੀ ਚੀਜ਼ ਤਿਆਰ ਕਰਾਉਣੀ ਹੋਵੇ, ਤਿਆਰ ਵੀ ਹੋ ਜਾਏਗੀ। ਤੁਸੀਂ ਡਿਜ਼ਾਇਨ ਦੇ ਦਿਓ, ਉਸ ਹਿਸਾਬ ਨਾਲ ਬਣ ਜਾਏਗੀ ਹਰ ਇੱਕ ਚੀਜ਼। ਅਤੇ ਨੰਬਰ ਮੇਰਾ ਸਕਰੀਨ 'ਤੇ ਆ ਰਿਹਾ ਅਤੇ WhatsApp 'ਤੇ ਮੈਸੇਜ ਕਰਿਓ ਅਤੇ ਮੈਂ ਰਿਪਲਾਈ ਜ਼ਰੂਰ ਦਿਆਂਗਾ। ਅਤੇ ਫਿਰ ਮਿਲਦੇ ਹਾਂ, ਠੀਕ ਜੇ, ਸਵੇਰੇ morning time. Bye bye, good night. ਦੁਕਾਨ ਆਪਾਂ ਨੂੰ ਇੱਥੇ ਗੁਰਦਾਸਪੁਰ ਰੋਡ 'ਤੇ ਮਿਲ ਜੇ, ਕਾਹਨੂੰਵਾਨ ਰੋਡ 'ਤੇ ਮਿਲ ਜੇ, ਸਭ ਨਾਲੋਂ ਵਧੀਆ। ਅਤੇ ਕਮੈਂਟਾਂ ਵਿੱਚ ਦੱਸਿਓ ਜੇ ਕੋਈ ਦੁਕਾਨ ਹੋਵੇ ਹੋਵੇ ਜੇ ਕੋਈ ਚੰਗੇ ਰੇਟ 'ਤੇ ਦੁਕਾਨ ਮਿਲ ਜੇ ਤਾਂ ਚਲੋ ਚੰਗਾ ਹੀ ਹੈ। ਲੈਣੀ ਆਪਾਂ ਕਿਰਾਏ 'ਤੇ ਹੀ ਫਿਲਹਾਲ ਦੁਕਾਨ ਜੇ। ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਜੇ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।